ਸਾਲ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਤੇ ਪਹਿਲੇ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚ ਰਹੇ ਨੇ। ਸ਼ਰਧਾਲੂਆਂ ਦਾ ਤੁਸੀਂ ਭੀੜ ਇਸ ਕਦਰ ਹੈ, ਬਾਹਰ ਇਸ ਕਦਰ ਹੈ, ਅੰਦਰ ਵੀ ਜੋ ਅ, ਸ਼ਰਧਾਲੂ ਹੈ, ਕਹਿਣਾ ਮੁਸ਼ਕਲ ਹੋ ਜਾਂਦਾ ਹੈ ਕਿ ਉਹਨਾਂ ਦੀ ਗਿਣਤੀ ਕਰਨੀ ਮੁਸ਼ਕਲ ਹੋ ਜਾਂਦੀ ਹੈ। ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ ਦੇ ਲਈ ਅ, ਲਾਈਨਾਂ 'ਚ ਲੱਗੀ ਹੋਈ ਹੈ। ਅ, ਸਾਲ ਦੋ ਹਜ਼ਾਰ ਪੱਚੀ ਦਾ ਪਹਿਲਾ ਦਿਨ ਹੈ, ਯਾਨੀ ਕਿ ਅੱਜ ਦੇ ਦਿਨ ਦੀ ਸ਼ੁਰੂਆਤ ਹੁੰਦੀ ਹੈ ਅ, ਨਵੇਂ ਸਾਲ ਦੀ। ਸੋ ਸੰਗਤ ਇੱਥੇ ਪਹਿਲਾ ਦਿਨ ਜਿਹੜਾ ਹੈ ਗੁਰੂ ਘਰ ਮੱਥਾ ਟੇਕ ਕੇ ਆਪਣਾ ਜਿਹੜਾ ਸਾਲ ਹੈ, ਸਾਰਾ ਸਾਲ ਖੁਸ਼ੀਆਂ ਖੇੜਾ ਨਾਲ ਭਰਿਆ ਰਵੇ, ਉਹਦੀ ਅਰਦਾਸ ਬੇਨਤੀ ਕਰਦੀ ਹੈ। ਸੋ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਦਾ ਨਜ਼ਾਰਾ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ। ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਸ਼੍ਰੀ ਹਰਿਮੰਦਰ ਸਾਹਿਬ ਪਹੁੰਚਦੇ ਨੇ। ਅਸੀਂ ਸ਼- ਇੱਥੇ ਸ਼ਰਧਾਲੂਆਂ ਨਾਲ ਵੀ ਗੱਲ ਕਰਦੇ ਹਾਂ। ਅ, ਸ- ਸਿੰਘ ਸਾਹਿਬ, ਪਹਿਲਾ ਦਿਨ ਹੈ ਅੱਜ ਸਾਲ ਦੋ ਹਜ਼ਾਰ ਪੱਚੀ ਦਾ ਔਰ ਗੁਰੂ ਮਹਾਰਾਜ ਦੇ ਘਰ ਰਾਤ ਤੋਂ ਹੀ ਬਹੁਤ ਸੰਗਤ ਇੱਥੇ ਪਹੁੰਚੀ ਹੋਈ ਸੀਗੀ, ਬਹੁਤ ਜ਼ਿਆਦਾ ਭੀੜ ਸੀਗੀ, ਜਗ੍ਹਾ ਨਹੀਂ ਸੀ, ਮਗਰ ਹੁਣ ਸ਼ੁਰੂਆਤ ਹੋ ਚੁੱਕੀ ਹੈ, ਦਿਨ ਚੜ੍ਹ ਚੁੱਕਾ ਹੈ, ਅੰਦਰ ਤਾਂ ਬਹੁਤ ਜ਼ਿਆਦਾ ਰਸ਼ ਹੈ।
ਬਿਲਕੁਲ ਜੀ, ਸਤਿਗੁਰੂ ਦੀ ਕਿਰਪਾ ਦੇ ਨਾਲ ਕੋਈ ਵੀ ਮਤਲਬ ਤਿਉਹਾਰ ਦੀ, ਫੈਸਟੀਵਲ ਤਿਉਹਾਰ ਹੋਵੇ, ਨਵੇਂ ਸਾਲ ਦੀ ਸ਼ੁਰੂਆਤ ਗੁਰੂ ਸਾਹਿਬ ਦੇ ਘਰ ਤੋਂ ਕਰਨੀ ਚਾਹੀਦੀ, ਨਾ ਹੀ ਕਿ ਕਲੱਬਾਂ ਦੇ ਵਿੱਚ, ਨਾ ਕਿ ਹਿੱਲ ਸਟੇਸ਼ਨਾਂ ਦੇ ਵਿੱਚ, ਕਿਉਂਕਿ ਜਿਹੜਾ ਅਸਲੀ ਬੰਦੇ ਦਾ ਜਨਮ ਹੁੰਦਾ ਏ ਉਹ ਗੁਰੂ ਗ੍ਰੰਥ ਸਾਹਿਬ ਦੀ ਜਦੋਂ ਆਪਾਂ ਬਾਣੀ ਦੀ ਅਖੰਡ ਪਾਠ ਸਾਹਿਬ ਰਖਾਉਂਦੇ ਆ, ਉਹਦੇ ਵਿੱਚ ਨਾਮ ਦ੍ਰਿੜ ਕਰਾਉਂਦੇ ਆ, ਠੀਕ ਹੈ ਜੀ। ਫਿਰ ਇਹ ਜਦੋਂ ਆਪਣਾ ਆਪਣਾ ਜਦੋਂ ਜਾਂਦੇ ਆ, ਉਦੋਂ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਓਟ ਆਸਰਾ ਲੈਂਦੇ ਆ, ਕਿਉਂਕਿ ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਫਿਰ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਕੀਤਾ ਲੋੜੀਏ ਕੰਮ ਸੋ ਹਰ ਪੇ ਆਖੀਏ ਕਾਰਜ ਦਿਓ ਸਵਾਰ, ਸਤਿਗੁਰ ਸੱਚ ਸਾਖੀਏ ਸੰਤਾ ਸੰਗ ਨਿਧਾਨ ਅੰਮ੍ਰਿਤ ਚਾਖੀਏ, ਪੈ ਪੰਜਨ ਮਿਹਰਬਾਨ ਦਾਸ ਕੀ ਰਾਖੀਏ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਏ। ਚੰਗਾ ਸ਼ੁਭ ਦਿਹਾੜਾ ਗੁਰੂ ਸਾਹਿਬ ਦੇ ਚਰਨਾਂ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਨਾਮ ਬਿਨਾ ਕੈਸੇ ਉਤਰਸ ਪਾਰਾ, ਬਿਨ ਹਰ ਭਜਨ ਨਾਹੀ ਛੁਟਕਾਰਾ। ਹਾਂਜੀ, ਮੇਰਾ ਸਤਿਗੁਰੂ ਰਖਵਾਲਾ ਹੁਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ।
ਜੀ ਬਿਲਕੁਲ।
ਜਦੋਂ ਆਪਾਂ ਪ੍ਰਵੇਸ਼ ਕਰਦੇ ਹਾਂ, ਐਂਟਰ ਕਰਦੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਇਹ ਇਹ ਸੰਦੇਸ਼ ਦਿੰਦਾ ਏ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਵਰਨਾ ਕੋ ਸਾਂਝਾ, ਅਵਲ ਲੈ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਇੱਥੇ ਹਰ ਧਰਮ ਦੇ ਲੋਕ ਆਣ ਕੇ ਨਤਮਸਤਕ ਹੁੰਦੇ ਆ। ਬਾਰਾਂ ਵਜੇ ਨਾ ਅੰਮ੍ਰਿਤ ਵੇਲੇ ਜੈਕਾਰਿਆਂ ਦੀ ਗੂੰਜ ਦੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਹੋਈ। ਵੈਸੇ ਤਾਂ ਜੇ ਆਪਾਂ ਇਤਿਹਾਸ ਦੇ ਮੁਤਾਬਿਕ ਲਾਈਏ, ਜੋ ਨਵਾਂ ਸਾਲ ਉਹ ਚੇਤ ਚ ਆਉਂਦਾ ਏ। ਇਹ ਜੋ ਅੰਗਰੇਜ਼ਾਂ ਦੇ ਟਾਈਮ ਤੇ ਨਵਾਂ ਸਾਲ ਆ, ਹੈਪੀ ਨਿਊ ਇਅਰਸ ਕਿਹਾ ਜਾਂਦਾ ਏ। ਫਿਰ ਵੀ ਸਾਰਿਆਂ ਨੂੰ ਇਹ ਤੁਹਾਡੇ ਜਿਹੜੇ DainikSavera ਸਾਰੀ ਟੀਮ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਇੱਥੇ ਆਣ ਕੇ ਸ਼ੁਰੂਆਤ ਕਰਨੀ ਚਾਹੀਦੀ ਹੈ ਕੀਰਤਨ ਸੁਣ ਕੇ, ਇੱਕ ਵਾਈਬ੍ਰੇਸ਼ਨ ਜਦੋਂ ਆਪਾਂ ਇਹਦੇ ਅੰਦਰ ਪ੍ਰਵੇਸ਼ ਕਰਦੇ ਹਾਂ, ਇੱਕ ਵੱਖਰੀ ਵਾਈਬ੍ਰੇਸ਼ਨਸ, ਮੈਡੀਟੇਸ਼ਨ ਹੁੰਦਾ ਹੈ ਬੰਦਾ, ਬਹੁਤ ਵਧੀਆ ਲੱਗਦਾ, ਆਪਣੇ ਮਨ ਨੂੰ ਸਕੂਨ ਮਿਲਦਾ। ਦਰਸ਼ਨੀ ਇਸ਼ਨਾਨ ਕਰਕੇ ਬਿਰਥੀ ਕਦੇ ਨਾ ਆਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਜਿਹੜਾ ਅਰਦਾਸ ਕਰਦਾ ਹੈ ਉਹਦੀ ਪੂਰੀ ਹੁੰਦੀ ਹੈ। ਬਿਨ ਬੋਲਿਆ ਸਭ ਕਿਛ ਜਾਣਦਾ, ਕਿਸ ਅੱਗੇ ਕੀਜੈ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਇਸ ਆਸਥਾ ਇੱਥੇ ਜਿਹੜੀ ਐਂਬੀਐਂਸ ਹੈ ਇਸ ਅਸਥਾਨ ਦੇ ਉੱਤੇ, ਉਹ ਇਸ ਕਦਰ ਪਵਿੱਤਰ ਹੈ ਕਿ ਇੱਥੇ ਆ ਕੇ ਸਾਨੂੰ ਜਿਹੜੀ ਵਾਈਬ੍ਰੇਸ਼ਨ ਮਿਲਦੀ ਹੈ, ਉਹ ਗੁਰੂ ਦੇ ਨਾਲ ਸਾਨੂੰ ਜੋੜਦੀ ਹੈ। ਸੋ ਇਸ ਦਰਬਾਰ ਦੇ ਵਿੱਚ ਵੈਸੇ ਤਾਂ ਹਰ ਰੋਜ਼ ਹੀ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਸਿਜਦਾ ਕਰਦੇ ਨੇ ਪ੍ਰਭੂ ਦੇ ਚਰਨਾਂ ਦੇ ਵਿੱਚ, ਪਰ ਨਵੇਂ ਸਾਲ ਦੀ ਆਮਦ ਦੇ ਉੱਤੇ ਰਾਤ ਨੂੰ ਇਸ ਜਗ੍ਹਾ ਦੇ ਉੱਤੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ, ਯਾਨੀ ਕਿ ਬਹੁਤ ਜ਼ਿਆਦਾ ਭੀੜ ਸੀਗੀ। ਹੁਣ ਨਵੇਂ ਸਾਲ ਦੀ ਅੱਜ ਜਿਸ ਤਰ੍ਹਾਂ ਸ਼ੁਰੂਆਤ ਹੋ ਗਈ ਹੈ ਤੇ ਲੋਕ ਦੂਰ ਦੂਰ ਤੋਂ ਇੱਥੇ ਪਹੁੰਚ ਰਹੇ ਨੇ, ਗੁਰੂ ਘਰ ਦੇ ਵਿੱਚ ਹਾਜ਼ਰੀ ਲਗਵਾ ਰਹੇ ਨੇ ਔਰ ਉਹਨਾਂ ਦਾ ਸਾਲ ਦੋ ਹਜ਼ਾਰ ਪੱਚੀ ਜਿਹੜਾ ਹੈ ਖੁਸ਼ੀਆਂ ਖੇੜਿਆਂ ਨਾਲ ਭਰਿਆ ਰਵੇ, ਇਹ ਅਰਦਾਸ ਬੇਨਤੀ ਕਰਦੇ ਨੇ। ਅਸੀਂ ਗੱਲ ਵੀ ਕਰ ਰਹੇ ਹਾਂ ਜੇ ਕਰਨਗੇ ਤੇ ਸ਼ਰਧਾਲੂਆਂ ਦੇ ਨਾਲ। ਸੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਸੰਗਤਾਂ ਮੱਥਾ ਟੇਕਣ ਲਈ ਜਾ ਵੀ ਰਹੀਆਂ ਨੇ ਤੇ ਮੱਥਾ ਟੇਕ ਕੇ ਬਾਹਰ ਵੀ ਨਿਕਲ ਰਹੀਆਂ ਨੇ।
ਲੱਖ ਲੱਖ ਮੁਬਾਰਕਾਂ ਜੀ।
ਸੋ ਸ਼ਰਧਾਲੂਆਂ ਨਾਲ ਵੀ ਗੱਲ ਕਰਾਂਗੇ, ਇਸ ਦਿਨ ਤੇ ਉਹਨਾਂ ਨੇ ਕੀ ਅਰਦਾਸ ਬੇਨਤੀ ਪ੍ਰਭੂ ਦੇ ਚਰਨਾਂ 'ਚ ਕੀਤੀ ਹੈ, ਗੱਲ ਕਰਨੇ। ਸਿੰਘ ਸਾਹਿਬ, ਅੱਜ ਨਵਾਂ ਸਾਲ ਚੜ੍ਹਿਆ ਜੀ, ਦੋ ਗੱਲਾਂ ਦੱਸ ਦਿਓ ਸਰ। ਸੋ ਸਰ, ਅੱਜ ਨਵਾਂ ਸਾਲ ਦੀ ਸ਼ੁਰੂਆਤ ਹੋ ਗਈ ਹੈ, ਗੁਰੂ ਘਰ ਮੱਥਾ ਟੇਕ ਕੇ ਅੱਜ ਆਪਣੇ ਸਾਲ ਦੀ ਸ਼ੁਰੂਆਤ ਕੀਤੀ ਹੈ, ਕੀ ਕਹੋਗੇ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ। ਮਤਲਬ ਇਹ ਸਾਲ ਦੀ ਸ਼ੁਰੂਆਤ ਹੈ ਤੇ ਵਧੀਆ ਲੱਗਦਾ ਵਾ। ਹਰ ਇੱਕ ਬੰਦਾ ਕਹਿੰਦਾ ਵਾ ਵੀ ਸਾਡਾ ਜਿਹੜਾ ਕੋਈ ਦਿਨ ਸ਼ੁਰੂ ਕਰਦਾ, ਕੋਈ ਸਾਲ ਸ਼ੁਰੂ ਕਰਦਾ, ਉਹ ਕਹਿੰਦਾ ਵਾ ਵੀ ਮਤਲਬ ਮਹਾਰਾਜ ਦੇ ਨਾਂ ਤੋਂ ਸ਼ੁਰੂ ਕੀਤਾ ਜਾਵੇ।
ਬਿਲਕੁਲ।
ਹਾਂਜੀ।
ਬਿਲਕੁਲ, ਚਲੋ ਅਸੀਂ ਵੀ ਕੋਸ਼ਿਸ਼ ਕਰਾਂਗੇ ਜੀ, ਅਰਦਾਸ ਕਰਾਂਗੇ ਕਿ ਸਭ ਸੰਗਤ ਦਾ ਦਿਨ ਸਾਲ ਬਹੁਤ ਸੋਹਣਾ ਨਿਕਲੇ, ਖੁਸ਼ੀਆਂ ਖੇੜਿਆਂ ਨਾਲ ਭਰਿਆ ਰਵੇ। ਸੋ ਇਹ ਬੇਨਤੀ, ਅਰਦਾਸ ਬੇਨਤੀ ਕਰਨ ਲਈ ਸੰਗਤ ਇੱਥੇ ਪਹੁੰਚਦੀ ਹੈ, ਤੁਸੀਂ ਤਸਵੀਰਾਂ 'ਚ ਵੀ ਦੇਖ ਰਹੇ ਹੋ। ਤੁਸੀਂ ਅੱਜ ਨਵਾਂ ਸਾਲ ਹੈ ਜੀ, ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ ਹੈ, ਪਰਿਵਾਰ ਦੇ ਨਾਲ ਆਇਓ, ਕੁਝ ਦੋ ਸ਼ਬਦ ਕਹੋਗੇ ਜੀ?
ਅੱਜ ਮੈਂ ਪਹਿਲੀ ਵਾਰੀ ਨਵੇਂ ਸਾਲ ਦੇ ਟਾਈਮ ਤੇ ਇੱਥੇ ਆਈ ਹਾਂ ਔਰ ਮੇਰੀ ਬਹੁਤ ਇੱਛਾ ਸੀ ਕਿ ਮੈਂ ਨਵਾਂ ਸਾਲ ਆਪਣਾ ਇੱਥੇ ਹਰਿਮੰਦਰ ਸਾਹਿਬ ਤੋਂ ਸ਼ੁਰੂ ਕਰਾਂ ਔਰ ਮੈਨੂੰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗਿਆ ਵੇ। ਹੁਣ ਬਾਬੇ ਦੀ ਅਗਰ ਕਿਰਪਾ ਰਹੀ ਤੇ ਹਰ ਸਾਲ ਆਉਣ ਦੀ ਕੋਸ਼ਿਸ਼ ਕਰਾਂਗੀ। ਬਹੁਤ ਜ਼ਿਆਦਾ ਇਹੋ ਜਿਹਾ ਮਤਲਬ ਸ਼ੁਰੂਆਤ ਹੋਰ ਕੋਈ ਨਹੀਂ ਹੋ ਸਕਦੀ ਸੀ।
ਬਹੁਤ ਅੱਛੀ ਸ਼ੁਰੂਆਤ ਹੈ, ਇਹਦੀ ਤਾਂ ਵਾਈਬ੍ਰੇਸ਼ਨ ਹੀ ਇਹੋ ਜਿਹੀ ਹੈ ਜੀ ਕਿ ਬਹੁਤ ਆਸਥਾ ਦਾ ਕੇਂਦਰ ਹੈ, ਜਿੱਥੇ ਸਾਰੀ ਦੁਨੀਆ ਤੋਂ ਲੋਕ ਆਉਂਦੇ ਨੇ ਮੱਥਾ ਟੇਕਣ ਦੇ ਲਈ। ਅੱਜ ਨਵੇਂ ਸਾਲ ਦੀ ਸ਼ੁਰੂਆਤ ਹੈ, ਤੁਸੀਂ ਅੱਜ ਮੱਥਾ ਵੀ ਟੇਕ ਕੇ ਆਏ ਹੋ।
ਬਸ ਨਵਾਂ ਸਾਲ ਮੈਂ ਆਪਣੀ ਸਿੱਖਣੀ ਨਾਲ ਹੀ ਹੈ ਇੱਥੇ ਜੀ ਤੇ ਉਮੀਦ ਕਰਾਂਗੇ ਕਿ ਹਰ ਸਾਲ ਬਾਬਾ ਸੱਦੇ, ਹਰ ਸਾਲ ਆਈਏ।
ਜੀ, ਬਿਲਕੁਲ ਜੀ, ਬਿਲਕੁਲ, ਤੁਹਾਨੂੰ ਜ਼ਰੂਰ।
ਬਸ ਤੇ ਸਾਰੀ ਸੰਗਤਾਂ ਨੂੰ ਚੜ੍ਹਦੀ ਕਲਾ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਨਵੇਂ ਸਾਲ ਦੀ ਆਮਦ ਦੇ ਉੱਤੇ ਸੰਗਤਾਂ ਪਹੁੰਚੀਆਂ ਨੇ, ਖੁਸ਼ੀਆਂ ਖੇੜਿਆਂ ਨਾਲ ਅਰਦਾਸ ਬੇਨਤੀ ਕੀਤੀ ਹੈ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਇਹ ਇਹ ਜਿਹੜਾ ਸਾਲ ਨਵਾਂ ਚੜਿਆ ਹੈ, ਇਸ ਪੂਰਾ ਸਾਲ ਖੁਸ਼ੀਆਂ ਖੇੜਿਆਂ ਨਾਲ ਭਰਿਆ ਰਵੇ, ਸੁੱਖ ਸਮਰਿੱਧੀ ਉਹਨਾਂ ਦੇ ਘਰ ਦੇ ਵਿੱਚ ਰਵੇ, ਸ਼ਾਂਤੀ ਰਵੇ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ। ਸੋ ਇਹ ਅਰਦਾਸ ਬੇਨਤੀ ਲੈ ਕੇ ਗੁਰੂ ਘਰ ਅੱਜ ਪਹੁੰਚ ਰਹੀਆਂ ਸੰਗਤਾਂ ਨੇ, ਕਿਉਂਕਿ ਇਹ ਸਾਲ ਦਾ ਨਵਾਂ ਪਹਿਲਾ ਦਿਨ ਹੈ। ਸਾਲ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਖਤਮ ਹੋ ਗਿਆ ਸੀਗਾ, ਖਤਮ ਉਸ ਨੂੰ ਅਲਵਿਦਾ ਕਹਿਣ ਲਈ ਵੀ ਸੰਗਤ ਇੱਥੇ ਪਹੁੰਚੀ ਸੀਗੀ ਸ਼੍ਰੀ ਹਰਿਮੰਦਰ ਸਾਹਿਬ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਬਾਹਰ ਪਲਾਜ਼ਾ ਦੇ ਵਿੱਚ ਵੀ ਸੰਗਤ ਇਸ ਕਦਰ ਸੀਗੀ ਕਿ ਪੈ ਪੈਰ ਰੱਖਣਾ ਵੀ ਮੁਸ਼ਕਲ ਹੋਇਆ ਹੋਇਆ ਸੀਗਾ। ਤੇ ਹੁਣ ਜੇ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ, ਦੂਰ ਦੂਰੋਂ ਸੰਗਤ ਇੱਥੇ ਪਹੁੰਚ ਰਹੀ ਹੈ, ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੀ ਹੈ ਔਰ ਗੁਰੂ ਘਰ ਮੱਥਾ ਟੇਕ ਰਹੀ ਹੈ, ਅਰਦਾਸ ਬੇਨਤੀ ਕਰਦੀ ਹੈ ਕਿ ਉਹਨਾਂ ਦਾ ਜਿਹੜਾ ਸਾਲ ਹੈ ਸੁੱਖ ਸਮਰਿੱਧੀ ਨਾਲ ਭਰਿਆ ਰਹੇ, ਸੁੱਖ ਸ਼ਾਂਤੀ ਨਾਲ ਭਰਿਆ ਰਹੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।